ਤੁਹਾਡੇ ਖੁਦ ਕੋਲ ਅਧਿਕਾਰ ਆ। ਤੁਹਾਨੂੰ ਪਤਾ, ਜਿਹੜੀ ਕਲੀਸਿਆ ਦੀ ਪ੍ਰੇਅਰ ਹੁੰਦੀ ਆ, ਰਸੂਲਾਂ ਦੇ ਕਰਤੱਵ ਵਿੱਚ ਕੀ ਹੋਇਆ ਸੀਗਾ ਜਦੋਂ ਕਲੀਸਿਆ ਨੇ ਇੱਕ ਮਨ ਹੋ ਕੇ ਪ੍ਰਾਰਥਨਾ ਕੀਤੀ ਸੀ? ਪਤਰਸ ਕਿੱਥੇ ਸੀਗਾ? ਕਿੱਥੇ ਸੀਗਾ? ਕਿੱਥੇ ਸੀ? ਸਾਰੇ ਜਾਣਦੇ ਹੋ ਤੁਸੀਂ। ਕਲੀਸਿਆ ਕਿੱਥੇ ਸੀਗੀ? ਆਪਣੇ ਘਰੇ ਦਰਵਾਜ਼ਾ ਬੰਦ ਕਰਕੇ ਬੈਠੀ ਸੀ। ਕੀ ਕਰ ਰਹੀ ਸੀ ਕਲੀਸਿਆ? ਕੀ ਕਰ ਰਹੀ ਸੀ? ਕੀ ਹੋਇਆ ਸੀ ਫਿਰ? ਜੇਲ੍ਹ ਦੇ ਵਿੱਚ ਪਤਰਸ ਬੰਦ ਆ। ਕੀ ਹੋਇਆ ਉੱਥੇ? ਪਤਰਸ ਦੀਆਂ ਬੇੜੀਆਂ, ਉਹਦੀਆਂ ਜੰਜੀਰਾਂ ਟੁੱਟੀਆਂ। ਕੌਣ ਉਤਰਿਆ ਸੀ ਪਤਰਸ ਕੋਲ? ਪ੍ਰਭੂ ਦਾ ਸਵਰਗਦੂਤ। ਚਾਨਣ ਹੋ ਗਿਆ ਉੱਥੇ। ਅੱਜ ਜਦੋਂ ਤੁਸੀਂ ਇੱਥੇ ਇੱਕ ਮਨ ਹੋ ਕੇ ਪ੍ਰਾਰਥਨਾ ਕਰ ਰਹੇ ਹੋ ਨਾ, ਤੇ ਤੁਹਾਡੇ ਘਰਾਂ ਚੋਂ ਕੀ ਹੋ ਰਹੀਆਂ ਨੇ ਉਹ ਬੇੜੀਆਂ? ਕੀ ਹੋ ਰਹੀਆਂ ਨੇ ਬੇੜੀਆਂ? ਤੇਰੇ ਘਰ ਵਾਲੇ ਨੂੰ ਪਰਮੇਸ਼ਵਰ ਬਦਲ ਲਿਆ ਬੇਟਾ, ਠੀਕ ਆ? ਤੇਰੇ ਘਰ ਵਾਲੇ ਨੂੰ ਪਰਮੇਸ਼ਵਰ ਬਦਲ ਲਿਆ, ਕਿਉਂਕਿ ਮੈਂ ਪ੍ਰਾਰਥਨਾ ਕਰ ਰਿਹਾ ਸੀ, ਬਾਰ-ਬਾਰ ਤੇਰੇ ਘਰ ਵਾਲੇ ਦਾ ਚਿਹਰਾ ਮੇਰੇ ਸਾਹਮਣੇ ਆ ਰਿਹਾ ਸੀ। ਪਰਮੇਸ਼ਵਰ ਬਦਲ ਰਿਹਾ ਉਹਨੂੰ। ਇੱਥੇ ਪ੍ਰਾਰਥਨਾ ਕਰ ਰਹੀ ਆ, ਪਰਮੇਸ਼ਵਰ ਇਹਦੇ ਪਤੀ ਨੂੰ ਕਿੱਥੇ ਬਦਲ ਲਿਆ? ਘਰੇ। ਤੁਸੀਂ ਇੱਥੇ ਪ੍ਰਾਰਥਨਾ ਕਰ ਰਹੇ ਹੋ, ਜਿਹੜੀਆਂ ਬੇੜੀਆਂ ਤੁਹਾਡੇ ਪਰਿਵਾਰ 'ਚ, ਤੁਹਾਡੇ ਬੱਚਿਆਂ 'ਚ, ਪਤੀ ਦੇ ਜੀਵਨ 'ਚ, ਪਤਨੀ ਦੇ ਜੀਵਨ 'ਚ, ਜੋ ਇੱਥੇ ਨਹੀਂ ਵੀ ਆ ਰਹੇ, ਉਹਨਾਂ ਦੀਆਂ ਬੇੜੀਆਂ ਵੀ ਕੀ ਹੋ ਰਹੀਆਂ ਨੇ? ਕੀ ਹੋ ਰਹੀਆਂ ਨੇ? ਪਰ ਕਿੱਦਾਂ? ਜਦੋਂ ਕਲੀਸਿਆ ਨੇ ਕੀ ਕੀਤਾ ਸੀ? ਕਿੱਦਾਂ ਪ੍ਰਾਰਥਨਾ ਕੀਤੀ ਸੀ? ਇੱਕ ਇੱਕ ਮਨ ਹੋ ਕੇ। ਇੱਕ ਮਨ ਹੋਣਾ ਬਹੁਤ ਜ਼ਰੂਰੀ ਆ। ਪ੍ਰਾਰਥਨਾ ਚੱਲਦੀ ਸੀ, ਮੈਂ ਕਿਹਾ ਸੀ ਕਿ ਆਪਣੇ ਗੁਆਂਢ ਲਈ ਪ੍ਰਾਰਥਨਾ ਕਰੋ, ਆਪਣੇ ਸ਼ਹਿਰ ਲਈ, ਆਪਣੇ ਪਿੰਡਾਂ ਲਈ ਪ੍ਰਾਰਥਨਾ ਕਰੋ। ਕਿਉਂ? ਕਿਉਂਕਿ ਜੇ ਉਹ ਪਤਰਸ ਦੀਆਂ ਬੇੜੀਆਂ ਨੂੰ ਖੋਲ ਸਕਦਾ ਪਰਮੇਸ਼ਵਰ, ਤੇ ਜਿਹੜੇ ਤੁਹਾਡੇ ਗੁਆਂਢ 'ਚ, ਤੁਹਾਡੇ ਪਿੰਡ 'ਚ ਕੋਈ ਨਸ਼ੇ 'ਚ ਆ, ਕੋਈ ਦੁੱਖ 'ਚ ਆ, ਕੋਈ ਬਿਮਾਰੀ 'ਚ ਆ, ਕੋਈ ਦੁਸ਼ਟ ਆਤਮਾ ਦਾ ਜਕੜਿਆ ਹੋਇਆ, ਉਹਨਾਂ ਨੂੰ ਕੀ ਕਰ ਸਕਦਾ ਪ੍ਰਭੂ? ਉਹਨਾਂ ਦੀਆਂ ਬੇੜੀਆਂ ਖੋਲ ਕੇ ਕਿੱਥੇ ਲੈ ਕੇ ਆ ਸਕਦਾ? ਪਰਮੇਸ਼ਵਰ ਦੀ ਹਜ਼ੂਰੀ ਵਿੱਚ। ਔਰ ਤੁਸੀਂ ਇੱਕ ਮਨ ਹੋ ਕੇ ਪ੍ਰਾਰਥਨਾ ਕਰਿਆ ਕਰੋ, ਚਾਹੇ ਆਪਣੇ ਘਰੇ ਵੀ ਬੈਠੇ ਹੁੰਦੇ ਹੋ, ਖਾਸ ਕਰ ਉਹਨਾਂ ਲੋਕਾਂ ਲਈ ਜਿਹੜੇ ਲੋਕ ਪਰਮੇਸ਼ਵਰ ਦੇ ਵਚਨ ਤੋਂ ਅਧੂਰੇ ਨੇ, ਜਿਨ੍ਹਾਂ ਕੋਲ ਹਾਲੇ ਤੱਕ ਪ੍ਰਭੂ ਦਾ ਵਚਨ ਹੀ ਨਹੀਂ ਗਿਆ, ਜਿਹੜੇ ਲੋਕ ਪਤਾ ਸਾਨੂੰ ਸਾਰਾ ਹੁੰਦਾ। ਪਰ ਮੈਂ ਤੁਹਾਨੂੰ ਦੱਸਦਾ, ਇੱਕ ਜੀਵਨ ਦੇ ਵਿੱਚ ਕਲੀਸਿਆ ਆਪਣੇ ਲਈ ਪ੍ਰਾਰਥਨਾ ਨਹੀਂ ਕਰ ਰਹੀ ਸੀ।
ਤੁਸੀਂ ਆਪਣੇ ਲਈ ਪ੍ਰਾਰਥਨਾ ਨਾ ਕਰੋ, ਕਿਉਂਕਿ ਮੇਰੇ ਸ਼ਬਦ ਥੋੜੇ ਸਿੱਧੇ ਹੁੰਦੇ ਨੇ। ਤੁਸੀਂ ਦੂਸਰਿਆਂ ਲਈ ਪ੍ਰਾਰਥਨਾ ਸ਼ੁਰੂ ਕਰ ਦਿਓ। ਜਿੰਨੀਆਂ ਪ੍ਰਾਰਥਨਾਵਾਂ ਤੁਸੀਂ ਦੂਸਰਿਆਂ ਲਈ ਕਰੋਗੇ ਨਾ, ਉਦੋਂ ਤਿੱਗਣੀਆਂ ਚੌਗਣੀਆਂ ਆਸ਼ੀਸ਼ਾਂ ਪਰਮੇਸ਼ਵਰ ਤੁਹਾਡੇ ਘਰੇ ਭੇਜੂਗਾ। ਪਰ ਕੁਝ ਸਮੇਂ ਲਈ ਸਾਨੂੰ ਆਪਣਾ ਦੁੱਖ, ਆਪਣਾ ਦਰਦ ਇੱਕ ਸਾਈਡ ਤੇ ਕੀ ਕਰਨਾ ਪਊਗਾ? ਰੱਖਣਾ ਪੈਣਾ ਇੱਕ ਸਾਈਡ ਤੇ। ਔਖਾ ਬਹੁਤ ਆ, ਪਰ ਰੱਬ ਦੇ ਪਿਆਰਿਓ, ਪ੍ਰਭੂ ਨੇ ਤਾਂ ਐ ਵੀ ਕਿਹਾ, ਕਹਿੰਦਾ ਆਪਣੇ ਸਤਾਉਣ ਵਾਲਿਆਂ ਲਈ ਵੀ ਕੀ ਕਰੋ? ਕਿਉਂ ਕਿਹਾ? ਕਿਉਂਕਿ ਤੁਹਾਡੀਆਂ ਅੱਖਾਂ ਕਿਹਨੇ ਖੋਲਤੀਆਂ? ਪ੍ਰਭੂ ਯਿਸੂ ਮਸੀਹ ਨੇ ਸਾਡੀਆਂ ਅੱਖਾਂ ਤਾਂ ਖੋਲਤੀਆਂ। ਉਹ ਲੋਕ ਹਾਲੇ ਹਨੇਰੇ ਵਿੱਚ ਨੇ, ਉਹਨਾਂ ਲਈ ਪ੍ਰਾਰਥਨਾ ਕਰੋ। ਚਾਹੇ ਤੁਹਾਨੂੰ ਕੋਈ ਸਤਾਉਂਦਾ, ਉਹਨਾਂ ਨੂੰ ਨਹੀਂ ਪਤਾ ਉਹ ਕੀ ਕਰਦੇ ਨੇ। ਜਦੋਂ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਦਿੱਤਾ ਜਾਣਾ ਸੀ, ਪਰਮੇਸ਼ਵਰ ਦੇ ਮੁਖ ਦੇ ਉੱਤੇ ਥੁੱਕ ਵੀ ਦਿੱਤਾ, ਉਹਦੇ ਹੱਥਾਂ ਪੈਰਾਂ 'ਚ ਵੀ ਕਿੱਲ ਠੋਕਤੇ। ਕਿਉਂ ਪ੍ਰਭੂ ਯਿਸੂ ਮਸੀਹ ਨੇ ਇਨਸਾਨੀ ਸਰੀਰ ਵਿੱਚ ਆ ਕੇ ਸਭ ਕੁਝ ਸਹਿਆ? ਤਾਂ ਕਿ ਤੁਸੀਂ ਐਵੇਂ ਨਾ ਕਹਿ ਦਈਏ, ਅਸੀਂ ਐਵੇਂ ਨਾ ਕਹਿ ਦਈਏ ਕਿ ਐਵੇਂ ਗੱਲਾਂ ਹੀ ਕਰ ਗਏ ਉਹ। ਉਹਨਾਂ ਨੇ ਪਹਿਲਾਂ ਕਰਕੇ ਦਿਖਾਇਆ। ਉਹਨਾਂ ਨੇ ਕਿਹਾ ਫਿਰ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਮੁੱਖ ਤੇ ਥੁੱਕਿਆ, ਮੂੰਹ ਤੇ ਥੱਪੜ ਮਾਰਿਆ, ਉਹਨਾਂ ਨੂੰ ਕੀ ਕਿਹਾ? ਕਹਿੰਦਾ, ਪਰਮੇਸ਼ਵਰ ਇਹਨਾਂ ਨੂੰ ਕੀ ਕਰਦੇ, ਇਹ ਨਹੀਂ ਜਾਣਦੇ ਇਹ ਕੀ ਕਰ ਰਹੇ ਨੇ। ਕਿਉਂ ਕਿਹਾ? ਕਿਉਂਕਿ ਪ੍ਰਭੂ ਯਿਸੂ ਮਸੀਹ ਜਗਤ ਦੇ ਚਾਨਣ ਸੀ ਔਰ ਉਹੀ ਚਾਨਣ ਸਾਡੇ ਵਿੱਚ ਆ। ਜੇ ਅਸੀਂ ਆਪਣੇ ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰਾਂਗੇ ਤਾਂ ਉਹ ਕੀ ਹੋਣਗੇ? ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਗੇ ਜਾਂ ਨਹੀਂ? ਤੁਹਾਡਾ ਇੱਕ ਮਨ ਹੋਣਾ ਬਹੁਤ ਜ਼ਰੂਰੀ ਆ। ਇੱਕ ਮਨ ਹੋਣ ਵਿੱਚ ਤਾਕਤ ਆ। ਘਰੇ ਬੱਚਿਆਂ ਦੇ ਨਾਲ ਇੱਕ ਮਨ ਹੋ ਕੇ ਬੈਠੋ, ਪਰਿਵਾਰ ਦੇ ਵਿੱਚ ਇੱਕ ਮਨ ਹੋ ਕੇ ਬੈਠੋ, ਕਿਉਂਕਿ ਜਦੋਂ ਤੁਸੀਂ ਇੱਕ ਮਨ ਹੋ ਕੇ ਪ੍ਰਾਰਥਨਾ ਕਰੋਗੇ ਤਾਂ ਉਦੋਂ ਪਰਮੇਸ਼ਵਰ ਦੇ ਸਾਮਰਥ ਦੇ ਕੰਮ ਹੁੰਦੇ ਨੇ। ਔਰ ਕੋਸ਼ਿਸ਼ ਕਰੋ, ਦੇਖਿਓ, ਇੱਕ ਮਹੀਨਾ, ਇੱਕ ਮਹੀਨਾ ਕੁਛ ਨਾ ਮੰਗਿਓ ਪਰਮੇਸ਼ਵਰ ਤੋਂ, ਕੁਛ ਨਾ ਕਹੋ ਪਰਮੇਸ਼ਵਰ ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ, ਮੈਂ ਆਹ ਚਾਹੀਦਾ ਪ੍ਰਭੂ, ਮੈਂ ਬਿਮਾਰ ਆ, ਮੇਰੀਆਂ ਹੱਡੀਆਂ 'ਚ ਦਰਦ ਆ, ਮੇਰੇ ਜੋੜਾਂ 'ਚ ਦਰਦ ਆ, ਮੇਰਾ ਢਿੱਡ ਦੁਖਦਾ ਰਹਿੰਦਾ, ਮੈਨੂੰ ਆਹ ਨਹੀਂ ਮਿਲ ਰਿਹਾ, ਮੇਰਾ ਕਾਰੋਬਾਰ ਰੁਕਿਆ, ਮੇਰਾ ਬਿਜ਼ਨਸ ਰੁਕਿਆ ਹੋਇਆ। ਕੁਛ ਨਾ ਮੰਗਿਓ ਇੱਕ ਮਹੀਨਾ। ਇੱਕ ਮਹੀਨੇ ਲਈ ਦੂਸਰਿਆਂ ਲਈ ਜੀਵਨ ਦੇ ਦਿਓ ਆਪਣਾ। ਜਿਹੜਾ ਤੁਹਾਨੂੰ ਵੱਧ ਦੁਖੀ ਲੱਗਦਾ, ਉਹਦੇ ਲਈ ਫਾਸਟਿੰਗ ਕਰੋ, ਇੱਕ ਦਿਨ ਦੀ, 2 ਦਿਨ ਦੀ, 3 ਦਿਨ ਦੀ। ਔਰ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ, ਇੱਕ ਮਹੀਨੇ ਬਾਅਦ ਤੁਹਾਨੂੰ ਆ ਕੇ ਤੁਸੀਂ ਖੁਦ ਕਹਿਣਾ ਕਿ ਮੈਂ ਅੱਜ ਤੋਂ ਬਾਅਦ ਆਪਣੇ ਲਈ ਪ੍ਰਾਰਥਨਾ ਕਰਨੀ ਹੋਈ ਨਹੀਂ।
ਕਿਉਂਕਿ ਜਿੰਨਾ ਅਸੀਂ ਸਾਰਾ ਕੁਝ ਆਪਣੇ ਸਵਾਰਥ ਲਈ ਕਰਦੇ ਹਾਂ। ਕਾਹਦੇ ਲਈ ਕਰਦੇ ਹਾਂ? ਆਪਣੇ ਸਵਾਰਥ ਲਈ। ਪ੍ਰਭੂ ਯਿਸੂ ਮਸੀਹ ਨੇ ਕੁਝ ਆਪਣੇ ਸਵਾਰਥ ਲਈ ਕੀਤਾ? ਕੀਤਾ ਨਹੀਂ ਕੀਤਾ। ਰੱਬ ਦੇ ਪਿਆਰਿਓ, ਅਯੂਬ ਇੰਨਾ ਦੁਖੀ ਹੋ ਕੇ ਗਿਆ, ਉਹਨੇ ਸਾਰਾ ਸਰੀਰ ਸ਼ੈਤਾਨ ਨੇ ਫੋੜਿਆਂ ਪਾੜਿਆਂ ਨਾਲ ਭਰਤਾ, ਸਭ ਕੁਝ ਲੁੱਟ ਖੁੱਟ ਲਿਆ। ਉਹਨੇ ਕੀ ਕੀਤੀ ਆਪਣੇ ਦੋਸਤਾਂ ਲਈ? ਉਹਨੇ ਨਹੀਂ ਕਿਹਾ, ਕਹਿੰਦਾ ਮੈਨੂੰ ਚੰਗਾ ਕਰ ਦੇ। ਲਿਖਿਆ ਕਿਤੇ ਕਿ ਅਯੂਬ ਨੇ ਪ੍ਰਾਰਥਨਾ ਕੀਤੀ ਹੋਈ, ਪ੍ਰਭੂ ਮੈਨੂੰ ਚੰਗਾ ਕਰ ਦੇ? ਉਹਨੇ ਆਪਣੇ ਦੋਸਤਾਂ ਲਈ ਪ੍ਰਾਰਥਨਾ ਕੀਤੀ, ਕਹਿੰਦਾ ਪ੍ਰਭੂ ਇਹਨਾਂ ਨੂੰ ਮਾਫ ਕਰ ਦੇ। ਪਰਮੇਸ਼ਵਰ ਨੇ ਕਿੰਨਾ ਕਰਕੇ ਮੋੜਿਆ ਉਹਨੂੰ? ਕਿੰਨਾ ਮੋੜਿਆ? ਬੋਲੋ। ਤੇ ਜੇ ਤੁਸੀਂ ਦੂਸਰਿਆਂ ਲਈ ਪ੍ਰਾਰਥਨਾ ਕਰੋਗੇ, ਕਿੰਨਾ ਕਰਕੇ ਮੋੜੂ ਤੁਹਾਨੂੰ? ਕਿੰਨਾ ਮੋੜੂ? ਕਿੰਨਾ? ਦੁੱਗਣਾ। ਚਾਹੇ ਤੁਹਾਡੇ ਕੋਲ ਕੁਝ ਵੀ ਨਹੀਂ ਆ। ਵੈਸੇ ਮੈਂ ਛੇਤੀ ਦੱਸਦਾ ਨਹੀਂ ਹੁੰਦਾ, ਸੱਚ ਜਾਣਿਓ, ਮੈਂ ਜਿੱਦਾਂ ਪ੍ਰਭੂ ਚਾਹੇ, ਮੇਰੇ ਤੋਂ ਆਪਦੇ ਲਈ ਕਦੇ ਪ੍ਰਾਰਥਨਾ ਨਹੀਂ ਹੋਈ। ਸੱਚ ਆ ਇਹ, ਇੱਥੇ ਖੜ ਕੇ ਕੋਈ ਬੰਦਾ ਝੂਠ ਨਹੀਂ ਬੋਲ ਸਕਦਾ। ਕੀ ਆ ਕਿਤੇ ਪ੍ਰਭੂ ਨੇ ਬੈਠੇ ਪ੍ਰਾਰਥਨਾ 'ਚ ਕੋਈ ਸ਼ਬਦ ਕਢਾਤਾ ਹੋਵੇ, ਕਢਾਤਾ ਹੋਵੇ, ਕੋਈ ਗੱਲ ਨਹੀਂ, ਲੇਕਿਨ ਨਹੀਂ ਹੁੰਦੀ। ਮੈਂ ਕਰਾਂ ਨਹੀਂ ਤੇ ਮੈਂ ਪ੍ਰਾਰਥਨਾ ਹੀ ਨਹੀਂ ਕਰ ਪਾਉਂਦਾ। ਔਰ ਮੰਗਣ ਤੋਂ ਪਹਿਲਾਂ ਹੀ ਮੇਰਾ ਪਰਮੇਸ਼ਵਰ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ। ਇਹ ਨਹੀਂ ਵੀ ਦੁੱਖ ਨਹੀਂ ਆਉਂਦੇ ਜ਼ਿੰਦਗੀ 'ਚ, ਇਹ ਨਹੀਂ ਵੀ ਤੰਗੀਆਂ ਨਹੀਂ ਆਉਂਦੀਆਂ, ਇਹ ਨਹੀਂ ਮੁਸੀਬਤਾਂ ਨਹੀਂ ਆਉਂਦੀਆਂ, ਕਿਉਂਕਿ ਮੈਨੂੰ ਪਤਾ ਜੇ ਮੈਂ ਦੂਸਰੇ ਲਈ ਪ੍ਰਾਰਥਨਾ ਕਰੂੰਗਾ ਨਾ, ਤਾਂ ਮੇਰਾ ਪਰਮੇਸ਼ਵਰ ਮੇਰੀਆਂ ਤੰਗੀਆਂ ਨੂੰ ਦੂਰ ਕਰਨ ਦੀ ਤਾਕਤ ਰੱਖਦਾ। ਔਰ ਖਾਸ ਕਰਕੇ ਉਦੋਂ ਜਦੋਂ ਤੁਸੀਂ ਪੂਰੇ ਦੁੱਖ ਵਿੱਚ ਹੋ, ਉਦੋਂ ਦੂਸਰੇ ਲਈ ਪ੍ਰਾਰਥਨਾ ਕਰਤੀ ਨਾ ਤੁਸੀਂ, ਇਹ ਆਸ਼ੀਸ਼ਾਂ ਲੈਣ ਦੇ ਤਰੀਕੇ ਨੇ। ਕਲੀਸਿਆ ਪ੍ਰਾਰਥਨਾ ਕਰ ਰਹੀ ਆ, ਪਤਰਸ ਕਿੱਥੇ ਬੈਠਾ? ਘਰੇ, ਉਹ ਜੇਲ੍ਹ ਦੇ ਵਿੱਚ। ਕੀ ਉਤਰਿਆ? ਸਵਰਗਦੂਤ, ਚਾਨਣ ਚਮਕਿਆ, ਬੇੜੀਆਂ ਖੁੱਲ ਗਈਆਂ। ਪ੍ਰਭੂ ਦੇ ਦੂਤ ਨੇ ਉਹਦੇ ਹੱਥ ਮਾਰਿਆ, ਕਹਿੰਦਾ ਉੱਠ ਪਤਰਸ ਤੇ ਚੱਲ। ਦਰਵਾਜ਼ੇ ਕੀ ਹੋ ਗਏ? ਕੀ ਹੋ ਗਏ? ਕੀ ਹੋ ਗਏ? ਖੁੱਲ ਗਏ। ਤੇ ਜਦੋਂ ਤੁਸੀਂ ਵੀ ਇੱਕ ਮਨ ਹੋ ਕੇ ਪ੍ਰਾਰਥਨਾ ਕਰਦੇ ਹੋ, ਪਰਮੇਸ਼ਵਰ ਦਾ ਸਵਰਗਦੂਤ ਜਿਹਦੇ ਜਿਹਦੇ ਲਈ ਤੁਸੀਂ ਪ੍ਰਾਰਥਨਾ ਕੀਤੀ ਆ, ਉਹਨਾਂ ਦੇ ਘਰਾਂ ਵਿੱਚ ਉਤਰਦਾ। ਔਰ ਉਹ ਜਿਹੜੇ ਦਰਵਾਜ਼ੇ ਖੁੱਲੇ ਨੇ, ਉਹ ਦਰਵਾਜ਼ੇ ਤੁਹਾਡੇ ਲਈ ਵੀ ਖੁੱਲਣੇ ਨੇ। ਉਹ ਬੇੜੀਆਂ ਜੇ ਤੁਸੀਂ ਕਿਸੇ ਲਈ ਪ੍ਰਾਰਥਨਾ ਕਰ ਰਹੇ ਹੋ, ਉਹਨਾਂ ਦੀਆਂ ਤਾਂ ਟੁੱਟਣੀਆਂ ਟੁੱਟਣੀਆਂ ਨੇ, ਉਦੋਂ ਦੁੱਗਣੀਆਂ ਤੁਹਾਡੇ ਬੰਧਨਾਂ ਦੀਆਂ ਟੁੱਟ ਜਾਣੀਆਂ ਨੇ। ਹਾਲੇਲੂਇਆ। ਸੋ ਇਸ ਲਈ ਜ਼ਰੂਰੀ ਆ ਸਾਨੂੰ ਇੱਕ ਮਨ ਹੋਣ ਦੀ ਲੋੜ ਆ। ਜਦੋਂ ਕਲੀਸਿਆ ਇੱਕ ਮਨ ਹੋ ਕੇ ਪ੍ਰਾਰਥਨਾ ਕਰਦੀ ਆ, ਉਦੋਂ ਪਰਮੇਸ਼ਵਰ ਦੀ ਸਾਮਰਥ, ਮੈਂ ਦੇਖਦਾ ਹੁੰਨਾ ਇੱਥੇ ਪ੍ਰਾਰਥਨਾ ਦੇ ਵਿੱਚ ਕਈ ਵਾਰ ਪਰਮੇਸ਼ਵਰ ਅੱਖਾਂ ਖੁਲਾਉਂਦੇ ਨੇ, ਕਹਿੰਦਾ ਦੇਖ ਲੈ ਤੂੰ ਲੱਗਿਆ ਹੋਇਆ, ਕਹਿੰਦਾ ਲੱਗਿਆ ਰਹਿ। ਬਹੁਤ ਸਾਰੇ ਲੋਕ ਇੱਧਰ ਨੂੰ ਦੇਖ ਰਹੇ ਹੁੰਦੇ ਨੇ, ਕੋਈ ਉੱਧਰ ਨੂੰ ਦੇਖ ਰਿਹਾ ਹੁੰਦਾ, ਕੋਈ ਮੇਰੇ ਵੱਲ ਹੀ ਦੇਖ ਰਿਹਾ ਹੁੰਦਾ। ਉਹ ਰੱਬ ਦੇ ਪਿਆਰਿਓ, ਮੈਂ ਇਸ ਲਈ ਬੋਲ ਬੋਲ ਕੇ ਪ੍ਰਾਰਥਨਾ ਕਰਦਾ ਹੁੰਨਾ ਕਿਉਂਕਿ ਮੈਨੂੰ ਪ੍ਰਭੂ ਕਹਿੰਦਾ, ਮੈਂ ਕੋਈ ਉਹ ਨਹੀਂ ਹੈਗਾ, ਤੁਹਾਡੇ ਨਾਲੋਂ ਵੀ ਮੈਂ ਜ਼ੀਰੋ ਹਾਂ।
ਪ੍ਰਭੂ ਮੈਨੂੰ ਕਹਿੰਦਾ ਕਿ ਤੂੰ ਬੋਲੇਗਾ। ਕਹਿੰਦਾ ਕਈ ਲੋਕ ਇਹੋ ਜਿਹੇ ਨੇ ਜਿਹੜੇ ਘਰੇ ਇੱਕ ਸ਼ਬਦ ਵੀ ਨਹੀਂ ਬੋਲਦੇ। ਜੇ ਇੱਥੇ ਤੁਸੀਂ ਸ਼ਬਦ ਬੋਲਤਾ, ਇੱਥੇ ਕੀ ਹੋ ਤੁਸੀਂ ਇੱਕ? ਅਗਰ ਕਲੀਸਿਆ ਦੇ ਤੁਸੀਂ ਪੂਰਿਆਂ ਨੇ ਇੱਕ ਸ਼ਬਦ ਵੀ ਇਕੱਠਿਆਂ ਨੇ ਆਪਾਂ ਬੋਲਤਾ ਨਾ, ਤੇ ਫਾਇਦਾ ਕਿਹਦਾ ਹੋਣਾ? ਕਿਸੇ ਇਕੱਲੇ ਨੂੰ ਥੋੜੀ ਹੋਣਾ, ਫਾਇਦਾ ਆਪਾਂ ਨੂੰ ਸਾਰਿਆਂ ਨੂੰ ਹੋਣਾ। ਸੋ ਇਸ ਲਈ ਜਦੋਂ ਬੋਲਦੇ ਹੁੰਦੇ ਹੋ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਹੁੰਦੇ ਹੋ, ਉਦੋਂ ਛੱਡ ਆਓ ਜੋ ਕੁਝ ਘਰੇ ਆ, ਬੰਦ ਕਰ ਦਿਓ ਸਭ, ਇੱਥੋਂ ਡਾਟਾ ਡਿਲੀਟ ਮਾਰ ਦਿਓ ਘਰ ਦਾ, ਆ ਕੇ ਬਹਿ ਜਾਓ। ਬਸ ਪ੍ਰਭੂ, ਅੱਜ ਮੈਂ ਬੈਠਾ ਤੇ ਅੱਜ ਜੋ ਤੇਰਾ ਪਵਿੱਤਰ ਆਤਮਾ ਮੈਨੂੰ ਪ੍ਰਾਰਥਨਾ 'ਚ ਦਊਗਾ, ਅੱਜ ਮੈਂ ਉਹੀ ਪ੍ਰਾਰਥਨਾ ਕਰਨੀਆਂ ਨੇ। ਔਰ ਕੋਸ਼ਿਸ਼ ਕਰੋ ਵੱਧ ਤੋਂ ਵੱਧ ਦੂਸਰਿਆਂ ਲਈ ਪ੍ਰਾਰਥਨਾ ਕਰਨ ਦੀ, ਤਾਂ ਪਰਮੇਸ਼ਵਰ ਦੀ ਸਾਮਰਥ ਤੁਹਾਡੇ ਉੱਤੇ ਉਤਰੂਗੀ, ਕਿਉਂਕਿ ਤੁਹਾਡੇ ਕੋਲੇ ਕੀ ਆ? ਅਧਿਕਾਰ ਹੈਗਾ ਜਾਂ ਨਹੀਂ ਹੈਗਾ? ਪ੍ਰਭੂ ਯਿਸੂ ਮਸੀਹ ਨੇ ਕਿਹਾ, ਕਹਿੰਦਾ ਤੁਸੀਂ ਸੱਪਾਂ ਤੇ ਠੂਹਿਆਂ ਨੂੰ ਕੀ ਕਰੋਗੇ? ਤੇ ਮੈਂ ਵੈਰੀ ਦੀ ਸਾਰੀ ਤਾਕਤ ਉੱਤੇ ਤੁਹਾਨੂੰ ਕੀ ਦਿੱਤਾ? ਇੰਨੀ ਕੁ ਤਾਕਤ ਉੱਤੇ, ਇੰਨੀ ਇੰਨੀ ਸਾਰੀ। ਵੈਰੀ ਦੀਆਂ ਤਾਕਤਾਂ ਕੀ ਨੇ? ਤੁਹਾਡੇ ਜੀਵਨਾਂ 'ਚ ਬਿਮਾਰੀ ਲੈ ਕੇ ਆਉਣੀ, ਦੁੱਖ ਲੈ ਕੇ ਆਉਣੇ, ਕਲੇਸ਼ ਲੈ ਕੇ ਆਉਣੇ, ਨਸ਼ਾ ਲੈ ਕੇ ਆਉਣਾ, ਜਾਦੂ ਟੂਣਿਆਂ ਦਾ ਆਉਣਾ, ਇਹ ਕੀ ਨੇ? ਸ਼ੈਤਾਨ ਦੀਆਂ ਤਾਕਤਾਂ। ਤੇ ਤੁਹਾਡੇ ਕੋਲ ਕੀ ਆ ਇਹਨਾਂ ਦੇ ਉੱਤੋਂ ਦੀ? ਬੋਲੋ, ਕੀ ਆ? ਕੀ ਆ? ਉਸ ਅਧਿਕਾਰ ਨੂੰ ਇਸਤੇਮਾਲ ਕਰਨਾ ਸਿੱਖੋ। ਜਦੋਂ ਤੁਸੀਂ ਉਸ ਅਧਿਕਾਰ ਨੂੰ ਇਸਤੇਮਾਲ ਕਰਨਾ ਸਿੱਖ ਗਏ, ਤੇ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ, ਚਰਚ ਆਉਣਾ ਨਾ ਛੱਡੋ। ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ, ਤੁਹਾਨੂੰ ਰੱਬ ਦੇ ਦਾਸ ਦਾਸੀਆਂ ਤੋਂ ਪ੍ਰਾਰਥਨਾ ਕਰਵਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹ ਜਿਹੜੀ ਚੀਜ਼ ਤੁਹਾਡੇ ਘਰੇ ਹੋਈ ਨਾ, ਚਾਹੇ ਜਾਦੂ ਟੂਣਾ, ਚਾਹੇ ਨਸ਼ਾ, ਚਾਹੇ ਬਿਮਾਰੀ, ਚਾਹੇ ਦੁੱਖ, ਚਾਹੇ ਕਲੇਸ਼, ਚਾਹੇ ਲੜਾਈ ਝਗੜਾ, ਕੁਛ ਵੀ ਤੁਹਾਡੇ ਘਰਾਂ 'ਚ ਹੋਇਆ, ਸ਼ੈਤਾਨ ਨੂੰ ਪਤਾ ਲੱਗ ਜਾਣਾ ਕਿ ਇਹਨੂੰ ਮੇਰੇ ਉਹਨਾਂ ਅਧਿਕਾਰਾਂ ਦਾ ਪਤਾ ਜੋ ਪ੍ਰਭੂ ਯਿਸੂ ਮਸੀਹ ਨੇ ਦਿੱਤੇ ਹੋਏ ਨੇ। ਕੀ ਕਿਹਾ ਵਚਨ ਵਿੱਚ? ਕਹਿੰਦਾ ਸ਼ੈਤਾਨ ਦਾ ਕੀ ਕਰੋ? ਕੀ ਕਰੋ? ਉਹ ਭਾਈ ਸਾਹਮਣਾ ਤੁਸੀਂ ਕਰਨਾ, ਕੀ ਕਰੋ? ਤੇ ਉਹ ਤੁਹਾਡੇ ਕੋਲੋਂ ਬਿਮਾਰੀ ਦਾ ਕੀ ਕਰੋ? ਉਹ ਤੁਹਾਡੇ ਕੋਲੋਂ ਕਰਜ਼ਿਆਂ ਦਾ ਕੀ ਕਰੋ? ਉਹ ਤੁਹਾਡੇ ਕੋਲੋਂ ਦੁੱਖਾਂ ਦਾ ਕੀ ਕਰੋ? ਤੁਹਾਡੇ ਕੋਲੋਂ ਸ਼ੈਤਾਨ ਦੇਖਿਆ ਗਏ ਨੇ। ਇਹੀ ਚੀਜ਼ਾਂ ਨੇ। ਪਰਮੇਸ਼ਵਰ ਸਾਨੂੰ ਸਾਹਮਣਾ ਕਰਨਾ ਸਿਖਾਉਂਦੇ ਨੇ ਹਰ ਚੀਜ਼ ਦਾ। ਕਮਜ਼ੋਰ ਨਾ ਹੋਵੋ, ਆਪਣਾ ਈਮਾਨ ਵਚਨ ਦੇ ਉੱਤੇ ਲੈ ਕੇ ਚੱਲੋ ਕਿ ਵਚਨ ਸਾਨੂੰ ਕੀ ਕਹਿੰਦਾ। ਵਚਨ ਵਿੱਚ ਤੁਹਾਨੂੰ ਇੱਕ ਇੱਕ ਜਨ ਕੋਲ, ਤੁਹਾਡੇ ਕੋਲ ਤਾਕਤ ਆ, ਤੁਸੀਂ ਹਿਲਾ ਸਕਦੇ ਹੋ ਸ਼ੈਤਾਨ ਦੀਆਂ ਜੜ੍ਹਾਂ।
ਤੁਸੀਂ ਸਿੱਟ ਸਕਦੇ ਹੋ ਉਹਨੂੰ ਮੂਧੇ ਮੂੰਹ। ਪ੍ਰਭੂ ਯਿਸੂ ਮਸੀਹ ਨੇ ਉਹਨੂੰ ਆਪਣੇ ਪੈਰਾਂ ਥੱਲੇ ਦੱਬਿਆ। ਕਿੱਦਾਂ? ਪਰਮੇਸ਼ਵਰ ਨੇ ਪਹਿਲਾਂ ਸਲੀਬ ਦੇ ਉੱਤੇ ਚੜ੍ਹੇ, ਫਿਰ ਤੀਸਰੇ ਦਿਨ ਜਿੰਦਾ ਹੋਏ, ਫਿਰ ਸ਼ੈਤਾਨ ਸ਼ਰਮਿੰਦਾ ਹੋਇਆ। ਤੁਸੀਂ ਪਹਿਲਾਂ ਦੁੱਖਾਂ 'ਚ ਜਾ ਸਕਦੇ ਹੋ। ਜਦੋਂ ਤੁਸੀਂ ਉਹਨਾਂ ਦਾ ਸਾਹਮਣਾ ਕਰ ਲਿਆ, ਉਹਨਾਂ ਦੁੱਖਾਂ ਨੂੰ ਪਰਮੇਸ਼ਵਰ ਦੇ ਇਹਨਾਂ ਵਚਨਾਂ ਦੇ ਦੁਆਰਾ ਉਹਦਾ ਸਾਹਮਣਾ ਕੀਤਾ, ਹਰ ਚੀਜ਼ ਨੂੰ ਆਪਣੇ ਉੱਤੇ ਸਹਿ ਲਿਆ, ਉਹਨੇ ਮੂਧੇ ਮੂੰਹ ਤੁਹਾਡੇ ਪੈਰਾਂ ਦੇ ਵਿੱਚ ਆਪ ਡਿੱਗ ਪੈਣਾ। ਲੇਕਿਨ ਉਹਦੇ ਲਈ ਸਾਨੂੰ ਮਿਹਨਤ ਕਰਨ ਦੀ ਲੋੜ ਆ, ਸਾਨੂੰ ਪ੍ਰਾਰਥਨਾ ਕਰਨ ਦੀ ਲੋੜ ਆ, ਸਾਨੂੰ ਇੱਕ ਮਨ ਹੋਣ ਦੀ ਲੋੜ ਆ। ਜਦੋਂ ਅਸੀਂ ਇੱਕ ਮਨ ਹੋ ਜਾਂਦੇ ਆ, ਫਿਰ ਕਿਸੇ ਚੀਜ਼ 'ਚ ਇੰਨੀ ਤਾਕਤ ਨਹੀਂ ਆ ਕਿ ਉਹ ਸਾਡਾ ਕੁਛ ਵੀ। ਕਿਉਂ ਲਿਖਿਆ ਗਿਆ? ਕਹਿੰਦਾ ਤੁਸੀਂ ਕੋਈ ਜ਼ਹਿਰ ਵਾਲੀ ਵੀ ਚੀਜ਼ ਪੀ ਲਓਗੇ, ਤੁਹਾਡੇ ਉੱਤੇ ਕੋਈ ਅਸਰ, ਅਚਾਨਕ ਜਿਹੜੀ ਪੀ ਲਾਂਗੇ, ਤੁਹਾਡੇ ਉੱਤੇ ਕੋਈ ਅਸਰ, ਤੁਸੀਂ ਜਾਦੂ ਟੂਣੇ ਤੇ ਲੰਘ ਜਾਓਗੇ, ਤੁਹਾਡੇ ਉੱਤੇ ਕੋਈ ਅਸਰ। ਮੈਂ ਕਿਤੇ ਦੇਖਿਆ ਕਈ ਲੋਕ, ਮੈਂ ਕਿਸੇ ਦੇ ਘਰੇ ਜਾਂਦਾ ਕਿ ਕੋਈ ਪਿਆ ਨਾ, ਉਹ ਕਹੇ ਸਾਡੇ ਘਰੇ ਪਿਆ, ਮੈਂ ਚੱਕ ਕੇ ਆਇਆ, ਲਾ ਕੀ ਆ ਇਹ? ਕਿਉਂਕਿ ਸਾਡੇ ਕੋਲ ਅਧਿਕਾਰ ਆ ਭਾਈ, ਪ੍ਰਭੂ ਨੇ ਸਾਨੂੰ ਸਾਰੀ ਸ਼ੈਤਾਨ ਦੀ ਤਾਕਤ ਉੱਤੇ ਅਧਿਕਾਰ ਦਿੱਤਾ। ਉਹ ਕਿਉਂ ਡਰਨਾ ਇਹਨਾਂ ਚੀਜ਼ਾਂ ਤੋਂ? ਸ਼ੈਤਾਨ ਸਾਡੇ ਕਿੱਥੇ ਆ? ਪੈਰਾਂ ਥੱਲੇ ਆ। ਪਰ ਕਦੋਂ? ਜਦੋਂ ਅਸੀਂ ਆਪਣਾ ਈਮਾਨ ਵਚਨ ਦੇ ਉੱਤੇ ਲੈ ਕੇ ਜਾਂਦੇ ਆ। ਜਦੋਂ ਅਸੀਂ ਕੀ ਹੁੰਨੇ ਆ? ਇੱਕ, ਇੱਕ, ਇੱਕ। ਹਾਲੇਲੂਇਆ, ਹਾਲੇਲੂਇਆ। ਕਿੰਨੇ ਜਾਣੇ ਉਸ ਅਧਿਕਾਰ ਨੂੰ ਇਸਤੇਮਾਲ ਕਰਨਗੇ ਅੱਜ ਤੋਂ? ਕਈ ਹਲੇ ਵੀ ਹੈਗੇ ਨੇ ਜਿਹੜੇ ਕਹਿੰਦੇ ਨਹੀਂ ਕਰਨਾ। ਹਾਲੇਲੂਇਆ। ਕਈ ਹਲੇ ਵੀ ਕਹਿੰਦੇ ਨੇ ਰੱਬ ਦੀ ਦਾਸੀ ਤੋਂ ਪ੍ਰਾਰਥਨਾ ਕਰਾਵਾਂਗੇ। ਕਈ ਹਲੇ ਵੀ ਕਹਿੰਦੇ ਨੇ ਬੱਬੂ ਵੀਰੇ ਤੋਂ ਪ੍ਰਾਰਥਨਾ ਕਰਾਵਾਂਗੇ। ਕਈ ਹਲੇ ਵੀ ਕਹਿੰਦੇ ਨੇ ਫੌਜੀ ਤੋਂ ਪ੍ਰਾਰਥਨਾ ਕਰਾਵਾਂਗੇ। ਇਦਾਂ ਹੀ ਹੈ। ਨਹੀਂ ਰੱਬ ਦੇ ਪਿਆਰਿਓ, ਤੁਹਾਡੇ ਖੁਦ ਕੋਲੇ ਅਧਿਕਾਰ ਆ। ਪਾ ਦੋ ਗਾਹ ਸ਼ੈਤਾਨ ਦਾ, ਪਾ ਦੋ ਗਾਹ ਬਿਮਾਰੀ ਦਾ। ਬਚਨ 'ਚ ਇਹ ਵੀ ਲਿਖਿਆ, ਕਹਿੰਦਾ ਜਿਹੜਾ ਅੰਤ ਤੋੜੀ ਸਹੇਗਾ ਸੋਈ ਕੀ ਹੋਵੇਗਾ? ਸੋਈ ਬਚਾਇਆ ਜਾਵੇਗਾ। ਵਿਵਸਥਾ ਸਾਰ ਦੀ ਪੁਸਤਕ 'ਚ ਲਿਖਿਆ ਹੋਇਆ ਇੱਕ ਜਗ੍ਹਾ, ਕਹਿੰਦਾ ਪਰਮੇਸ਼ਵਰ ਤੁਹਾਨੂੰ ਉਕਾਬ ਦੇ ਵਾਂਗੂ ਉੱਡਣਾ ਸਿਖਾਉਂਦਾ। ਕਿਹਦੇ ਵਾਂਗੂ? ਉਕਾਬ ਦੇ ਵਾਂਗੂ। ਜਿਵੇਂ ਇੱਕ ਉਕਾਬ ਆਪਣੇ ਬੱਚੇ ਨੂੰ ਉੱਡਣਾ ਸਿਖਾਉਂਦਾ ਨਾ, ਇਦਾਂ ਤੁਹਾਨੂੰ ਸਿਖਾਉਂਦਾ। ਧਿਆਨ ਨਾਲ ਸੁਣ ਲਿਓ, ਬਹੁਤ ਤੁਹਾਡੇ ਇਹ ਜੇ ਤੁਹਾਡੇ ਮਨ 'ਚ ਬੈਠ ਗਈ ਨਾ ਇਹ ਗੱਲ, ਤਾਂ ਤੁਸੀਂ ਮੈਨੂੰ ਪਤਾ ਉੱਡੋਗੇ ਕਿੱਥੇ? ਅਸਮਾਨ ਦੇ ਵਿੱਚ।
ਕਿਵੇਂ ਸਿਖਾਉਂਦਾ? ਇੱਕ ਉਕਾਬ ਆਪਣੇ ਬੱਚੇ ਨੂੰ ਉੱਡਣਾ ਸਿਖਾਉਂਦਾ, ਉਹ ਆਪਣੇ ਉੱਤੇ ਬਿਠਾਉਂਦਾ ਬੱਚੇ ਨੂੰ, ਤਾਹਾਂ ਲੈ ਜਾਂਦਾ, ਤਾਹਾਂ ਲਿਜਾ ਕੇ ਕੀ ਕਰਦਾ? ਆਪ ਥੱਲੇ ਹੋ ਜਾਂਦਾ। ਉਹਦਾ ਬੱਚਾ ਕੀ ਕਰਦਾ? ਖੰਭ ਮਾਰਦਾ ਮਾਰਦਾ ਥੱਲੇ ਨੂੰ ਡਿੱਗਦਾ। ਉਹਨੂੰ ਲੱਗਦਾ ਮੈਂ ਗਿਆ, ਮੈਂ ਗਿਆ, ਲੇਕਿਨ ਜਦੋਂ ਡਿੱਗਣ ਲੱਗਦਾ, ਉਕਾਬ ਕੀ ਕਰਦਾ? ਉਹਨੂੰ ਫੇਰ ਆ ਕੇ ਤਾਹਾਂ ਚੁੱਕਦਾ। ਰੱਬ ਦੇ ਪਿਆਰਿਓ, ਇਦਾਂ ਹੀ ਸਾਡਾ ਜੀਵਨ ਆ। ਪਰਮੇਸ਼ਵਰ ਤੁਹਾਨੂੰ ਉੱਡਣਾ ਸਿਖਾ ਰਹੇ ਨੇ। ਹੋ ਸਕਦਾ ਤੁਸੀਂ ਉਚਾਈ ਤੇ ਚਲੇ ਜਾਵੋ, ਉੱਥੋਂ ਜਾ ਕੇ ਪਰਮੇਸ਼ਵਰ ਥੋੜਾ ਜਿਹਾ ਸਾਈਡ ਤੇ ਹੋਣ, ਤੁਹਾਡੇ ਤੇ ਮਾੜਾ ਮੋਟਾ ਦੁੱਖ ਆਵੇ, ਮੁਸੀਬਤ ਆਵੇ, ਤੁਸੀਂ ਕਹਿਣਾ ਗਏ, ਗਏ, ਗਏ। ਲੇਕਿਨ ਪਰਮੇਸ਼ਵਰ ਨੇ ਤੁਹਾਨੂੰ ਡਿੱਗਣ, ਉਹਨੇ ਕੀ ਕਰਨਾ? ਤੁਹਾਨੂੰ ਫੇਰ ਚੁੱਕ ਲੈਣਾ, ਫੇਰ ਤੁਹਾਨੂੰ ਤਾਂਹ ਲੈ ਕੇ ਜਾਣਾ, ਫੇਰ ਉਹਨੇ ਛੱਡ ਕੇ ਦੇਖਣਾ, ਫੇਰ ਉਹਨੇ ਛੱਡ ਦੇਣਾ ਤੁਹਾਨੂੰ, ਫੇਰ ਤੁਸੀਂ ਜ਼ੋਰ ਲਾਉਣਾ। ਜ਼ੋਰ ਲਾਉਣਾ ਕੀ ਆ? ਤੁਹਾਡੀਆਂ ਪ੍ਰਾਰਥਨਾਵਾਂ, ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਜ਼ੋਰ ਲਾ ਰਹੇ ਹੋ, ਕੋਈ ਪ੍ਰਾਰਥਨਾ ਨਹੀਂ ਸੁਣੀ ਜਾ ਰਹੀ। ਤੁਹਾਨੂੰ ਲੱਗਦਾ ਪਰਮੇਸ਼ਵਰ ਸਾਡੇ ਨਾਲ ਹੈ ਨਹੀਂਗਾ। ਉਹ ਤੁਹਾਨੂੰ ਪਰਖ ਰਿਹਾ, ਉਹ ਦੇਖ ਰਿਹਾ। ਉਹਨੇ ਕਿਹਾ, ਕਹਿੰਦਾ ਮੈਂ ਤੁਹਾਨੂੰ ਕਦੇ ਵੀ, ਮੇਰੇ ਆਉਂਦੇ ਆਉਂਦੇ ਦੇ ਮਨ 'ਚ ਇਹ ਵਚਨ ਆ ਰਿਹਾ ਸੀਗਾ ਕਿਸੇ ਭਰਾ ਦੇ ਲਈ, ਕੋਈ ਭਰਾ ਆਪਣੀ ਚਰਚ ਚੋਂ ਚਲੇ ਗਿਆ, ਉਸ ਭਰਾ ਦੇ ਲਈ ਪਰਮੇਸ਼ਵਰ ਮੋਟਰਸਾਈਕਲ ਤੇ ਆਉਂਦੇ ਆਉਂਦੇ ਮੇਰੇ ਮਨ 'ਚ ਪਾ ਰਿਹਾ ਸੀ। ਮੈਂ ਉਹਦੇ ਲਈ ਸੋਚ ਰਿਹਾ ਸੀ, ਮੈਂ ਕਿਹਾ ਭਰਾਵਾ ਤੂੰ ਭਾਵੇਂ ਪਰਮੇਸ਼ਵਰ ਨੂੰ ਛੱਡ, ਆਪਣੇ ਮਨ ਹੀ ਮਨ ਮੈਂ ਗੱਲਾਂ ਕਰਦਾ ਆ ਰਿਹਾ, ਮੈਂ ਕਿਹਾ ਭਰਾਵਾ ਤੂੰ ਪਰਮੇਸ਼ਵਰ ਨੂੰ ਛੱਡਤਾ ਕੋਈ ਗੱਲ ਨਹੀਂ, ਹਨਾ, ਪਰ ਪਰਮੇਸ਼ਵਰ ਦਾ ਮੈਂ ਵਾਅਦਾ ਕਿ ਮੈਂ ਤੈਨੂੰ ਕਦੇ ਵੀ, ਚਾਹੇ ਤੂੰ ਮਾੜਾ ਚਾਹੇ ਤੂੰ ਚੰਗਾ। ਤੇ ਇਸ ਲਈ ਡਰਿਆ ਨਾ ਕਰੋ। ਤੁਸੀਂ ਪ੍ਰਾਰਥਨਾ ਕਰਦੇ ਹੋ, ਤੁਹਾਡੀ ਸੁਣੀ ਨਹੀਂ ਜਾਂਦੀ, ਕੋਈ ਗੱਲ ਨਹੀਂ, ਪਰਮੇਸ਼ਵਰ ਤੁਹਾਨੂੰ ਦੇਖ ਰਿਹਾ, ਤੁਹਾਡੇ ਵਿਸ਼ਵਾਸ ਨੂੰ ਪਰਖਿਆ ਜਾ ਰਿਹਾ, ਤੁਹਾਡੀ ਨਿਹਚਾ ਪਰਖੀ ਜਾ ਰਹੀ ਆ। ਉਹ ਦੇਖ ਰਿਹਾ ਕਿਤੇ ਉਹੀ ਤਾਂ ਨਹੀਂ ਸਲਿੱਪ ਮਾਰ ਜੂਗਾ, ਕਿਤੇ ਇਹ ਨਾ ਹੋਵੇ ਜਾਨੂੰ ਤੁਹਾਨੂੰ ਥੱਲੇ ਡਿੱਗਦਿਆਂ ਨੂੰ ਪਰਮੇਸ਼ਵਰ ਨੇ ਚੱਕਣਾ ਹੋਵੇ ਤੇ ਤੁਸੀਂ ਕਿਸੇ ਹੋਰ ਪਾਸੇ ਜਾ ਕੇ ਡੋਲ ਜਾਓ। ਇਸ ਲਈ ਡੋਲੋ ਨਾ, ਤੁਹਾਨੂੰ ਉੱਡਣਾ ਸਿਖਾ ਰਿਹਾ। ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਉਹਦਾ ਬੱਚਾ ਉੱਡਣ ਲੱਗ ਜਾਂਦਾ, ਫਿਰ ਉਹ ਕਿੱਥੇ ਚਲੇ ਜਾਂਦਾ? ਉੱਪਰ ਚਲੇ ਜਾਂਦਾ। ਉੱਪਰ ਜਾ ਕੇ ਉਹਨੂੰ ਖੰਭ ਹਿਲਾਉਣ ਦੀ ਲੋੜ ਨਹੀਂ, ਉਹ ਸਿੱਧਾ ਏਦਾਂ ਹੀ ਕਰਦਾ ਨਾ, ਕਦੇ ਇੱਧਰ ਹਵਾ 'ਚ ਕਦੇ। ਤੇ ਤੁਹਾਨੂੰ ਫਿਰ ਜ਼ਿਆਦਾ ਪ੍ਰਾਰਥਨਾਵਾਂ ਦੀ ਲੋੜ। ਤੁਸੀਂ ਕਿੱਥੇ ਉੱਡੋਗੇ? ਅਸਮਾਨ 'ਚ ਉੱਡੋਗੇ। ਔਰ ਜਿੱਧਰ ਨੂੰ ਤੁਸੀਂ ਚਾਹੋਗੇ, ਤੁਸੀਂ ਕਿਸੇ ਕੰਮ ਨੂੰ ਜਾਓਗੇ, ਮੈਂ ਉਹ ਕੰਮ ਚੱਲਿਆ, ਦੋ ਸ਼ਬਦ ਹੀ ਬੋਲਤੇ ਨਾ, ਪਰਮੇਸ਼ਵਰ ਤੇਰਾ ਆਤਮਾ ਮੇਰੇ ਨਾਲ ਚੱਲੇ, ਬਸ।
ਕਿਉਂਕਿ ਤੁਸੀਂ ਉੱਡਣਾ, ਤੁਸੀਂ ਦੁੱਖਾਂ ਚੋਂ, ਮੁਸੀਬਤਾਂ ਚੋਂ, ਬਿਮਾਰੀਆਂ ਚੋਂ ਉੱਡਣਾ। ਜੇ ਸਾਡੇ ਜੀਵਨ 'ਚ ਦੁੱਖ ਨਾ ਨਾ ਆਉਣ, ਮੈਂ ਇਹ ਸੋਚਦਾ ਨਾ, ਸਾਡੇ ਜੀਵਨ 'ਚ ਦੁੱਖ ਨਾ ਆਉਣ, ਅਸੀਂ ਚੇਤੇ ਹੀ ਨਹੀਂ ਕਰਨਾ ਰੱਬ ਨੂੰ। ਅਸੀਂ ਕਹਿਣਾ ਹੈ ਹੀ ਨਹੀਂਗਾ। ਜੇ ਮੈਂ ਨਸ਼ਾ ਨਾ ਕਰਦਾ ਹੁੰਦਾ, ਮੇਰੇ ਬੱਚੇ ਘਰ ਦੇ ਇੰਨੇ ਦੁੱਖਾਂ ਚੋਂ ਬਾਹਰ ਨਾ ਨਿਕਲਦੇ, ਕੀ ਸਾਨੂੰ ਪਤਾ ਲੱਗਦਾ ਕਿ ਪ੍ਰਭੂ ਯਿਸੂ ਮਸੀਹ ਹੈ? ਲੱਗਦਾ? ਨਹੀਂ ਲੱਗਣਾ ਸੀਗਾ। ਜੇ ਸਾਨੂੰ ਬਿਮਾਰੀ ਨਾ ਹੋਵੇ, ਸਾਨੂੰ ਪਰੇਸ਼ਾਨੀ ਨਾ ਹੋਵੇ, ਅਸੀਂ ਕਹਿਣਾ ਹੈ ਹੀ ਨਹੀਂਗਾ ਕੋਈ। ਇਦਾਂ ਹੀ ਹੈ ਨਾ? ਸੋ ਇਸ ਲਈ ਰੱਬ ਦੇ ਪਿਆਰਿਓ, ਜੇ ਉੱਡਣਾ ਚਾਹੁੰਦੇ ਹੋ, ਇਹਨਾਂ ਦੁੱਖਾਂ ਦਾਖਾਂ ਨੂੰ ਕਿੱਥੇ ਰੱਖੋ? ਸਾਈਡ ਤੇ। ਕਿਉਂ? ਕਿਉਂਕਿ ਪਰਮੇਸ਼ਵਰ ਤੁਹਾਨੂੰ ਲੰਬੀਆਂ ਉਡਾਰੀਆਂ ਭਰਨ ਲਈ ਤਿਆਰ ਕਰ ਰਿਹਾ। ਉਹ ਤੁਹਾਡੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਵਰਗੇ ਬਣਾ ਰਿਹਾ। ਉਹ ਕਹਿੰਦਾ, ਮੈਂ ਤੁਹਾਨੂੰ ਉਹਨਾਂ ਉਚਾਈਆਂ ਤੇ ਲੈ ਕੇ ਜਾਵਾਂਗਾ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ। ਡਰਿਆ ਨਾ ਕਰੋ ਇਹਨਾਂ ਮੁਸੀਬਤਾਂ ਚੋਂ, ਇਹਨਾਂ ਦੁੱਖਾਂ ਚੋਂ, ਕਿਉਂਕਿ ਪਰਮੇਸ਼ਵਰ ਦੀ ਸਾਮਰਥ ਹਰ ਘੜੀ ਤੁਹਾਡੇ ਨਾਲ ਰਹਿੰਦੀ ਆ। ਤੁਹਾਨੂੰ ਲੱਗਦਾ ਜਿਵੇਂ ਉਹ ਉਕਾਬ ਦੇ ਬੱਚੇ ਨੂੰ ਲੱਗਿਆ ਕਿ ਮੈਨੂੰ ਛੱਡਤਾ, ਛੱਡਤਾ, ਲੇਕਿਨ ਡਿੱਗਣ ਦਿੱਤਾ ਉਹਨੂੰ ਉਹਦੇ ਬਾਪ ਨੇ? ਇਦਾਂ ਹੀ ਸਾਡਾ ਬਾਪ ਸਾਨੂੰ ਡਿੱਗਣ ਨਹੀਂ ਦਿੰਦਾ। ਸਾਡਾ ਬਾਪ ਸਾਨੂੰ ਚੁੱਕਦਾ, ਫੇਰ ਉਹ ਸਾਨੂੰ ਥੱਲੇ ਨਹੀਂ ਡਿੱਗਣ ਦਿੰਦਾ, ਉਹ ਸਾਨੂੰ ਫੇਰ ਚੁੱਕ ਕੇ ਲੈ ਜਾਂਦਾ। ਤਾਂ ਓਨਾ ਚਿਰ ਸਾਨੂੰ ਚੁੱਕਦਾ ਰਹਿੰਦਾ ਜਿੰਨਾ ਚਿਰ ਅਸੀਂ ਖੁਦ ਉੱਡਣਾ। ਜਦੋਂ ਉਹਨੂੰ ਲੱਗਦਾ ਨਾ ਵੀ ਹੁਣ ਇਹ ਮਜ਼ਬੂਤ ਹੋ ਗਿਆ, ਹੁਣ ਲਾ ਲਾ, ਲਾ ਲਾ, ਜਾਂ ਫਿਰ ਉਹ ਕਹਿੰਦਾ ਸ਼ੈਤਾਨ ਨੂੰ, ਜਾਂ ਲਾ ਲਾ ਜ਼ੋਰ ਜਿਹੜਾ ਲਾਉਣਾ, ਜਾਂ ਲਾ ਲਾ, ਦੇਖ ਮੇਰੇ ਬੇਟੇ ਨੂੰ, ਦੇਖ ਮੇਰੀ ਬੇਟੀ ਨੂੰ, ਜਾਂ ਕਰ ਲੈ ਤੂੰ ਕੀ ਕਰ ਸਕਦਾ, ਜਾਂ ਭੇਜ ਇਹ ਤੇ ਬਿਮਾਰੀ, ਜਾਂ ਭੇਜ ਇਹ ਤੇ ਦੁੱਖ, ਜਾਂ ਪਵਾ ਇਹਦੇ ਘਰ 'ਚ ਲੜਾਈ ਝਗੜਾ, ਜਾਂ ਦੱਬ ਇਹਨੂੰ ਕਰਜ਼ਿਆਂ ਥੱਲੇ। ਫਿਰ ਪਰਮੇਸ਼ਵਰ ਕਹਿੰਦਾ ਸ਼ੈਤਾਨ ਨੂੰ, ਜਾ ਦੇਖ ਲੈ ਜਾ ਕੇ ਪਰਤਿਆ ਕੇ। ਉਹ ਹੁੰਦੀਆਂ ਨੇ ਚੀਜ਼ਾਂ, ਤੁਸੀਂ ਥੱਲੇ, ਤੁਹਾਨੂੰ ਲੱਗਦਾ ਹੈ ਨਹੀਂ, ਹੈ ਨਹੀਂ, ਛੱਡਤਾ। ਨਹੀਂ ਰੱਬ ਦੇ ਪਿਆਰਿਓ, ਉਹ ਥੋੜਾ ਥੋੜਾ ਜਿਹਾ ਤੁਹਾਨੂੰ ਮਜ਼ਬੂਤ ਕਰਨ ਲਈ ਹੋ ਰਿਹਾ ਉਹ। ਕਿਉਂ? ਕਿਉਂਕਿ ਤੁਸੀਂ ਮਜ਼ਬੂਤ ਹੋ ਜਾਓ ਤੇ ਆਪਣੀਆਂ ਲੰਬੀਆਂ ਉਡਾਰੀਆਂ ਲਈ ਤਿਆਰ ਹੋ ਜਾਓ ਤੇ ਤੁਹਾਡਾ ਈਮਾਨ ਕਿੱਥੇ ਲੱਗ ਜੇ? ਵਚਨ ਦੇ, ਵਚਨ ਦੇ। ਆਪਣਾ ਈਮਾਨ ਕਾਹਤੇ ਰੱਖਣਾ ਤੇ ਕੀ ਕਰਨੀ ਆ ਪ੍ਰਾਰਥਨਾ? ਇੱਕ ਮਨ ਹੋ ਕੇ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਫਿਰ ਕੀ ਟੁੱਟਣਗੀਆਂ? ਕੀ ਟੁੱਟਣਗੇ? ਬੰਧਨ, ਬੇੜੀਆਂ। ਕਿਹੜੀਆਂ? ਜਿਹੜੀਆਂ ਸਾਲਾਂ ਬੱਧੀ ਤੁਹਾਡੇ ਜੀਵਨਾਂ 'ਚ ਲੱਗੀਆਂ ਹੋਈਆਂ ਨੇ, ਉਹ ਬੇੜੀਆਂ ਟੁੱਟਦੀਆਂ ਨੇ ਫਿਰ। ਹਾਲੇਲੂਇਆ, ਹਾਲੇਲੂਇਆ। ਸੋ ਵਚਨਾਂ ਦੀ ਤਾਕਤ ਨੂੰ ਸਮਝਿਆ ਕਰੋ। ਜੇ ਬਾਈਬਲ ਪੜ੍ਹਦੇ ਹੋ, ਬਾਈਬਲ ਨੂੰ ਪੜ੍ਹ ਕੇ ਰੁਕ ਜਾਓ। ਜਿੱਥੇ ਤੁਹਾਨੂੰ ਲੱਗਦਾ ਵੀ ਮੇਰੇ ਨਾਲ ਗੱਲ ਹੋ ਰਹੀ ਆ, ਉਹਨੂੰ ਦੋ ਵਾਰ ਪੜ੍ਹੋ, ਤਿੰਨ ਵਾਰ ਪੜ੍ਹੋ, ਚਾਰ ਵਾਰ ਉਹੀ ਵਚਨ ਪੜ੍ਹੋ। ਪਵਿੱਤਰ ਆਤਮਾ ਜੀ ਤੁਹਾਡੇ ਉੱਤੇ ਪ੍ਰਗਟ ਕਰਨਗੇ ਕਿ ਮੈਂ ਤੇਰੇ ਨਾਲ ਕੀ ਗੱਲ ਕਰ ਰਿਹਾ। ਤੁਹਾਨੂੰ ਥੋੜਾ ਜਿਹਾ ਲੱਗੂ ਇੱਕ ਵਾਰ ਵੀ ਹਾਂ, ਸ਼ਾਇਦ ਮੇਰੇ ਨਾਲ, ਫਿਰ ਲੰਘੋ ਨਾ, ਰੁਕ ਜਾਓ, ਫਿਰ ਪੜ੍ਹ ਲਓ। ਪ੍ਰਭੂ ਦੱਸ ਮੈਨੂੰ ਕੀ ਕਹਿ ਰਿਹਾ, ਦੱਸ ਮੈਨੂੰ ਕੀ ਕਹਿ ਰਿਹਾ। ਉਹ ਗੱਲਾਂ ਪਰਮੇਸ਼ਵਰ ਨੇ ਇਦਾਂ ਹੀ ਕਰਨੀਆਂ ਨੇ ਤੁਹਾਡੇ ਨਾਲ।
ਹਾਲੇਲੂਇਆ, ਹਾਲੇਲੂਇਆ। ਸੋ ਆਪਣਾ ਈਮਾਨ ਪਰਮੇਸ਼ਵਰ ਤੇ ਰੱਖੋ ਤੇ ਆਪਣੀਆਂ ਅੱਖਾਂ ਕਿਹਦੇ ਵੱਲ ਲਾਉਣੀਆਂ ਨੇ? ਯਹੋਵਾ ਪਰਮੇਸ਼ਵਰ ਵੱਲ, ਪ੍ਰਭੂ ਯਿਸੂ ਮਸੀਹ ਦੇ ਵੱਲ। ਉਹ ਕਹਿੰਦਾ, ਇਨਸਾਨਾਂ ਤੇ ਭਰੋਸਾ ਰੱਖਣ ਨਾਲੋਂ ਕਿਹਦੀ ਸ਼ਰਨ ਲੈਣਾ ਭਲਾ? ਉਹ ਬੋਲੋ, ਉਹ ਮੈਨੂੰ ਆਉਂਦਾ ਨਹੀਂ ਕੁਝ, ਬੋਲੋ। ਇਨਸਾਨਾਂ ਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ। ਹਾਲੇਲੂਇਆ। ਤਾਂ ਕਿਹਦੀ ਸ਼ਰਨ ਲੈਣੀ ਆ ਪਹਿਲਾਂ? ਪਰਮੇਸ਼ਵਰ ਦੀ। ਤੁਹਾਨੂੰ ਕੋਈ ਬਿਮਾਰੀ, ਕੋਈ ਦੁੱਖ, ਕੋਈ ਪਰੇਸ਼ਾਨੀ ਆਉਂਦਾ ਨਾ, ਸਭ ਤੋਂ ਪਹਿਲਾਂ ਅਸੀਂ ਫੋਨ ਚੱਕਦੇ ਹਾਂ, ਚੱਕ ਰੱਬ ਦੀ ਦਾਸੀ ਨੂੰ, ਚੱਕ ਰੱਬ ਦੇ ਦਾਸਾਂ ਨੂੰ। ਉਹ ਪਹਿਲਾਂ ਫਿਰ ਤੁਹਾਡਾ ਈਮਾਨ ਕਿੱਥੇ ਆ? ਈਮਾਨ ਤਾਂ ਤੁਹਾਡਾ ਹੈ ਹੀ ਨਹੀਂ ਪਰਮੇਸ਼ਵਰ ਤੇ। ਮੈਂ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਫੋਨ ਨਾ ਕਰੋ। ਕੀ ਤੁਸੀਂ ਪਹਿਲਾਂ ਉਹਦੇ ਲਈ ਪ੍ਰਾਰਥਨਾ ਆਪ ਕਰ ਰਹੇ ਹੋ? ਤੁਹਾਡੀ ਬਿਮਾਰੀ ਨਹੀਂ ਜਾ ਰਹੀ, ਉਹਦੇ ਲਈ ਪ੍ਰਾਰਥਨਾ ਕਰੋ, ਉਹਦੇ ਲਈ ਫਾਸਟਿੰਗ ਰੱਖੋ, ਪਰਿਵਾਰ ਨੂੰ ਇਕੱਠਾ ਬਿਠਾਓ। ਨਹੀਂ ਪਰਿਵਾਰ ਬਹਿੰਦਾ, ਕੋਈ ਗੱਲ ਨਹੀਂ, ਆਪਣੇ ਦਰਵਾਜ਼ਾ ਭੇੜੋ, ਬਹਿ ਜਾਓ ਪਰਮੇਸ਼ਵਰ ਦੀ ਹਜ਼ੂਰੀ 'ਚ। ਪਹਿਲਾਂ ਇੱਕ ਮਹੀਨਾ ਖੁਦ ਦਾ ਉਹ ਚੀਜ਼ ਨਾਲ ਤੁਸੀਂ ਲੜੋ ਤਾਂ ਸਹੀ, ਉਹ ਚੀਜ਼ ਨਾਲ ਫਾਈਟ ਤਾਂ ਕਰੋ। ਤੁਹਾਡੀਆਂ ਪ੍ਰਾਰਥਨਾ 'ਚ ਤੁਹਾਨੂੰ ਬੁਰੇ ਖਿਆਲ ਆਉਂਦੇ ਨੇ, ਉਹ ਭਾਈ ਆਉਣੇ ਹੀ ਆਉਣੇ ਨੇ। ਮੈਂ ਸੱਚ ਦੱਸਦਾ ਤੁਹਾਨੂੰ, ਕਈ ਵਾਰ ਮਹੀਨਾ ਮਹੀਨਾ ਮੇਰੇ ਇਦਾਂ ਹੀ ਨਿਕਲ ਜਾਂਦਾ, ਪ੍ਰਾਰਥਨਾ ਹੀ ਨਹੀਂ ਹੋ ਪਾਉਂਦੀ, ਕਿਉਂਕਿ ਉਹ ਕੀ ਹੋ ਰਿਹਾ? ਸਾਡਾ ਯੁੱਧ ਹੋ ਰਿਹਾ ਉਹ ਚੀਜ਼ਾਂ ਨਾਲ, ਸ਼ੈਤਾਨ ਦੀਆਂ ਤਾਕਤਾਂ ਨਾਲ ਯੁੱਧ ਹੋ ਰਿਹਾ, ਉਹਨਾਂ ਤਾਕਤਾਂ ਨਾਲ ਜਿਹੜੀਆਂ ਸਾਨੂੰ ਪ੍ਰਾਰਥਨਾ ਕਰਨ ਤੋਂ ਰੋਕ ਰਹੀਆਂ ਨੇ। ਡਰਿਆ ਨਾ ਕਰੋ ਇਹਨਾਂ ਚੀਜ਼ਾਂ ਤੋਂ। ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਮਨ 'ਚ ਬੁਰੇ ਆਈ ਜਾਣ ਦਿਓ, ਆ ਲੈ ਕੋਈ ਨਹੀਂ, ਮੈਂ ਤਾਂ ਬੈਠਣਾ ਤੇ ਬੈਠਣਾ। ਕਿੰਨੇ ਕੁ ਆ ਲੈਣਗੇ? 2 ਦਿਨ, 3 ਦਿਨ, 4 ਦਿਨ, 5 ਦਿਨ। ਆਖਿਰ ਉਹ ਦਿਨ ਆਊਗਾ ਜਦੋਂ ਪ੍ਰਭੂ ਦਾ ਵਚਨ ਪੂਰਾ ਹੋਊਗਾ ਕਿ ਸ਼ੈਤਾਨ ਦਾ ਸਾਹਮਣਾ ਕਰੋ, ਤੁਹਾਡੇ ਕੋਲੋਂ। ਸੋ ਇਸ ਲਈ ਆਪਣਾ ਈਮਾਨ ਪਹਿਲਾਂ ਆਪਣੇ ਲਈ ਔਰ ਦੂਸਰੇ ਲਈ ਪ੍ਰਾਰਥਨਾ ਕਰਨੀ ਸਿੱਖੋ। ਔਰ ਤੁਹਾਡੇ ਜੀਵਨਾਂ 'ਚ ਕੋਈ ਦੁੱਖ, ਉਹ ਪਹਿਲਾਂ ਡਟੋ, ਇੱਕ ਵਾਰ ਖੜੋ ਹੋ ਜਾਓ ਡਟ ਕੇ ਵੀ ਆ ਜਾ, ਆ ਤੂੰ ਮੈਨੂੰ ਬਿਮਾਰੀ ਹਰਾ ਹੀ ਨਹੀਂ ਸਕਦੀ, ਕਿਉਂਕਿ ਮੇਰਾ ਯਿਸੂ ਬੜਾ, ਬਿਮਾਰੀ ਬੜੀ ਨਹੀਂ ਆ। ਨਸ਼ਾ ਮੈਨੂੰ ਹਰਾ ਨਹੀਂ ਸਕਦਾ। ਸੱਚ ਜਾਣੇ, ਮੇਰੀ ਘਰ ਵਾਲੀ ਨੇ ਪ੍ਰਾਰਥਨਾ ਕਰਵਾਉਣੀਆਂ ਛੱਡਤੀਆਂ ਸੀਗੀਆਂ। ਮੈਂ ਨਹੀਂ ਕਹਿੰਦਾ ਵੀ ਦੀਦੀ ਨੇ ਜਿੰਨੀਆਂ ਪ੍ਰਾਰਥਨਾ ਕੀਤੀਆਂ ਨੇ, ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ, ਰੱਬ ਦੀ ਦਾਸੀ ਦਾ ਵੀ। ਪਰ ਇੱਕ ਦਿਨ ਇਹੋ ਜਿਹਾ ਆ ਗਿਆ ਸੀਗਾ ਜਦੋਂ ਉਹਨੇ ਸਭ ਕੁਝ ਛੱਡਤਾ। ਚਰਚ ਆਉਣਾ ਨਹੀਂ ਛੱਡਿਆ, ਉਹਨੇ ਪ੍ਰਾਰਥਨਾ ਕਰਵਾਉਣੀ ਬੰਦ ਕਰਤੀ। ਕਹਿੰਦੀ, ਜੇ ਹੈਗਾ ਨਾ ਤਾਂ ਮੇਰੇ ਪਤੀ ਨੂੰ ਸੁਧਾਰ ਦੇ। ਫਿਰ ਉਹਨੂੰ ਦੱਸਿਆ, ਕਹਿੰਦਾ ਮੈਂ ਹੈਗਾ, ਆ ਖੜਾ ਤੁਹਾਡੇ ਸਾਹਮਣੇ ਉਹਦਾ ਪਤੀ। ਮੈਂ ਜ਼ੀਰੋ ਆ, ਜ਼ੀਰੋ। ਮੈਂ ਅੱਜ ਵੀ ਇਸ ਲਾਇਕ ਨਹੀਂ ਆ ਕਿ ਮੈਂ ਇੱਥੇ ਖੜ ਸਕਾਂ, ਪਰ ਜਿਹਨੂੰ ਪਰਮੇਸ਼ਵਰ ਨੇ ਖੜਾ ਕੀਤਾ, ਉਹਨੂੰ ਖੜਾ ਹੋਣਾ ਪੈਂਦਾ।
ਸੋ ਇਸ ਲਈ ਰੱਬ ਦੇ ਪਿਆਰਿਓ, ਕਿਉਂ? ਕਿਉਂਕਿ ਈਮਾਨ ਕਿੱਥੇ ਲਾਤਾ ਲਾਸਟ ਆ ਕੇ ਮੇਰੀ ਘਰ ਵਾਲੀ ਨੇ? ਕਿੱਥੇ ਲਾਤਾ? ਪਰਮੇਸ਼ਵਰ ਤੇ। ਸਭ ਤੋਂ ਪਹਿਲਾਂ ਆਪਣਾ ਵਿਸ਼ਵਾਸ ਪਰਮੇਸ਼ਵਰ ਤੇ ਲੈ ਕੇ ਜਾਓ, ਡਟ ਜਾਓ ਉਹਨਾਂ ਦੁੱਖਾਂ ਦੇ ਅੱਗੇ, ਖੜੇ ਹੋ ਜਾਓ ਡਟ ਕੇ। ਤੂੰ ਕੁਝ ਕਰ ਹੀ ਨਹੀਂ ਸਕਦਾ, ਬਿਮਾਰੀ ਕੁਝ ਵੀ ਨਹੀਂ ਹੈਗੀ ਗਾ। ਤੈਨੂੰ ਪਤਾ ਮੈਂ ਕਿਹਦਾ ਪੁੱਤਰ ਆ? ਤੈਨੂੰ ਪਤਾ ਮੈਂ ਕਿਹਦੀ ਬੇਟੀ ਆ? ਅਸੀਂ ਪ੍ਰਭੂ ਯਿਸੂ ਦੇ ਬੇਟੇ ਆ ਔਰ ਉਹਦੇ ਧੀਆਂ ਪੁੱਤਰਾਂ ਤੇ, ਉਹਦੇ ਚੁਣਿਆ ਹੋਇਆ ਤੇ ਕੋਈ ਦਾਅਵਾ, ਕੋਈ ਦਾਅਵਾ। ਕਹੋ ਮੌਤ ਨੂੰ, ਮੌਤ ਤੇਰਾ ਡੰਗ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ। ਬਿਮਾਰੀ ਤੇਰਾ ਡੰਗ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ। ਹਾਲੇਲੂਇਆ। ਰੱਬ ਦੇ ਪਿਆਰਿਓ, ਆਰਾਧਨਾ ਦਾ ਟਾਈਮ ਹੋ ਗਿਆ। ਹੁਣ ਅਸੀਂ ਬੱਚਿਆਂ ਨਾਲ ਮਿਲ ਕੇ ਆਰਾਧਨਾ ਕਰਾਂਗੇ। ਆਪਣੇ ਆਪ ਨੂੰ ਮਜ਼ਬੂਤ ਬਣਾਓ ਔਰ ਦੂਸਰਿਆਂ ਲਈ ਪ੍ਰਾਰਥਨਾ ਕਰੋ ਔਰ ਪਰਮੇਸ਼ਵਰ ਦੀ ਸਾਮਰਥ ਤੁਹਾਡੇ ਜੀਵਨਾਂ ਚ ਆਊਗੀ। ਜਾਣੋਗੇ ਤੁਸੀਂ ਪਰਮੇਸ਼ਵਰ ਨੂੰ। ਕੋਸ਼ਿਸ਼ ਕਰੋ ਕਿ ਪਰਮੇਸ਼ਵਰ ਤੂੰ ਕਿਹੋ ਜਿਹਾ, ਮੈਨੂੰ ਦੱਸ। ਇਹਦੇ ਵਿੱਚੋਂ ਲੱਭਣਾ ਸਾਨੂੰ ਉਹਨੇ। ਜਿੰਨਾ ਇਹਨੂੰ ਪੜ੍ਹੀ ਜਾਓਗੇ, ਇੰਨਾ ਪਰਮੇਸ਼ਵਰ ਨੇ ਸਾਨੂੰ ਲੱਭੀ ਜਾਣਾ। Hallelujah, hallelujah, hallelujah. ਉਹ ਨਵਾਂ ਬਲ ਮਿਲਿਆ ਕਿ ਨਹੀਂ? ਖੁਦ ਤੇ ਭਰੋਸਾ ਹੋਇਆ ਕਿ ਨਹੀਂ? ਖੁਦ ਦੀਆਂ ਪ੍ਰਾਰਥਨਾ ਤੇ ਵਿਸ਼ਵਾਸ ਕਰਨਾ ਸਿੱਖੋ। ਤੁਸੀਂ ਚਰਚ ਵਿੱਚ ਕਿਸੇ ਲਈ ਪ੍ਰਾਰਥਨਾ ਕਰ ਰਹੇ ਹੋ ਨਾ, ਬੇਸ਼ੱਕ ਉਹਦੇ ਲਈ ਦੀਦੀ ਵੀ ਪ੍ਰਾਰਥਨਾ ਕਰ ਰਹੀ ਹੋਵੇ, ਹੋ ਸਕਦਾ ਪੂਰੀ ਚਰਚ ਕਰ ਰਹੀ ਹੋਵੇ। ਤੁਸੀਂ ਚਰਚ ਲਈ ਕਿਸੇ ਦੇ ਪ੍ਰਾਰਥਨਾ ਕਰ ਰਹੇ ਹੋ, ਉਹ ਬੰਦੇ ਨੇ ਆ ਕੇ ਗਵਾਹੀ ਦੇਤੀ, ਤੁਹਾਨੂੰ ਲੱਗਣਾ ਪਰਮੇਸ਼ਵਰ ਨੇ ਮੇਰੀ ਸੁਣੀ ਆ। ਤੁਹਾਡਾ ਵਿਸ਼ਵਾਸ ਜਾਊ ਉਹਦੇ ਉੱਤੇ, ਠੀਕ ਹੈ? ਤਾਂ ਇਸ ਲਈ ਸਾਰਿਆਂ ਲਈ ਪ੍ਰਾਰਥਨਾ ਕਰਿਆ ਕਰੋ ਰਲ ਮਿਲ ਕੇ, ਕਿਉਂਕਿ ਪ੍ਰਾਰਥਨਾ ਵਿੱਚ ਤਾਕਤ ਆ, ਪ੍ਰਾਰਥਨਾ ਵਿੱਚ ਜੀਵਨ ਆ। ਹਾਲੇਲੂਇਆ।